15 ਗੁਣਾ 46 ਕਿੰਨਾ ਹੋਏਗਾ?
ਇਹ 690।
ਕਰ ਲਓਗੇ ਇੰਨੀ ਛੇਤੀ? ਮੈਨੂੰ ਨਹੀਂ ਲੱਗਦਾ।
21 ਪੰਜ 63, 21, 84, 21 ਪੰਜਾ 105।
ਤੁਹਾਨੂੰ ਕੌਣ ਪੜਾਉਂਦਾ ਮੈਥਸ?
ਸ਼੍ਰੀ ਨਰੇਸ਼ ਕੁਮਾਰ ਸਰ।
ਅੱਛਾ, ਨਰੇਸ਼ ਕੁਮਾਰ ਸਰ ਪੜਾਉਂਦੇ ਨੇ।
ਹਾਂਜੀ।
ਮੇਰੀ ਗੱਲ ਦੀਆਂ ਦੋ ਸਿਸਟਰਸ ਵੀ ਸਾਡੇ ਨਾਲ ਨੇ। ਅੱਛਾ, ਇਹ ਟ੍ਰਿਪਲੇਟਸ ਨੇ, ਇਹ ਤਿੰਨੇ ਭੈਣਾਂ ਹਾਣ ਦੀਆਂ ਨੇ, ਤਿੰਨੋਂ ਨਾਈਨਥ ਨੇ। ਸਰਕਾਰ ਯਾਦ ਕਰਨੇ ਇਹ ਬਹੁਤ ਵੱਡੀ ਗੱਲ ਹੈ, ਤੁਹਾਡੇ ਮੇਰੇ ਵਰਗਾ ਨਹੀਂ ਕਰ ਸਕਦਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਸੇ ਤਾਂ ਜ਼ਿਆਦਾਤਰ ਘੁੰਮਣ ਫਿਰਨ ਦੀਆਂ ਵੀਡੀਓਜ਼ ਪਾਉਂਦਾ, ਪਰ ਮੇਰੇ ਦੋਸਤ ਤੇ ਮੇਰੇ ਭਰਾ ਨੇ, ਸੁੱਖ ਨੇ ਮੈਨੂੰ ਕਿਹਾ, ਕਹਿੰਦਾ ਯਾਰ ਤੂੰ ਮੇਰਾ ਕੰਮ ਕਰਕੇ ਆ ਜਾ ਕੇ, ਕਹਿੰਦੇ ਨਾਲੇ ਤਾਂ ਉਸ ਬੱਚੇ ਨੂੰ ਮਿਲ ਕੇ ਆ ਜਿਹਨੂੰ ਅਸੀਂ ਮੈਥ ਕੈਲਕੂਲੇਟਰ ਕਹਿ ਰਹੇ ਹਾਂ, ਵੀ ਇੰਨੀ ਜ਼ਿਆਦਾ ਛੇਤੀ ਕੈਲਕੂਲੇਟ ਕਰਨਾ ਕਿ ਇਕੁਅਲ ਟੂ ਤੁਸੀਂ ਬਾਅਦ ਚੋਂ ਦੱਬ ਰਹੇ ਹੋ, ਆਨਸਰ ਬੱਚਾ ਪਹਿਲਾਂ ਦੇ ਰਿਹਾ। ਮੈਂ ਕਿਹਾ ਵੀ ਦੇਖ ਵੀ ਮੈਂ ਤੇਰੇ ਕਹੇ ਤੇ ਜਾਇਆ ਨਾ, ਪਰ ਮੈਨੂੰ ਨਹੀਂ ਪਤਾ ਵੀ ਮੈਂ ਕੀ ਪੁੱਛੂੰਗਾ ਜਾ ਕੇ ਬੱਚੇ ਨੂੰ। ਕਹਿੰਦਾ ਤੂੰ ਇੱਕ ਕੰਮ ਕਰ, ਉਸ ਬੱਚੇ ਵਾਸਤੇ ਗਿਫਟਸ ਲੈ ਕੇ ਜਾ, ਉਹਦਾ ਹੌਸਲਾ ਅਫਜ਼ਾਈ ਕਰ। ਸੋ ਸਾਡੇ ਨਾਲ ਬੇਟੀ ਹੈ ਸਿਮਰਨਜੀਤ ਕੌਰ ਪਾਬਲਾ। ਇਹ ਮੈਥਸ ਇੰਨੀ ਜ਼ਿਆਦਾ ਐਕਸਪਰਟ ਹੈ ਕਿ ਤੁਸੀਂ ਅਗਰ ਕੈਲਕੂਲੇਸ਼ਨਸ ਕਰੋਗੇ ਨਾ, ਤੁਸੀਂ ਅਗਰ ਕੋਈ ਕੈਲਕੂਲੇਸ਼ਨ ਕਰਦੇ ਹੋ, ਡਬਲ ਡਿਜਿਟ ਵੀ ਕਰਦੇ ਹੋ, ਤੁਹਾਨੂੰ ਕੈਲਕੂਲੇਟਰ ਯੂਜ਼ ਕਰਨਾ ਪੈਂਦਾ ਹੈ। ਇਹਨੂੰ ਉਸ ਚੀਜ਼ ਦੀ ਲੋੜ ਨਹੀਂ ਪੈਂਦੀ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਆਪਾਂ ਚਲੋ ਸਵਾਲ ਪੁੱਛ ਲੈਂਦੇ ਆ। ਬੱਚੇ, ਤੁਸੀਂ ਮੈਨੂੰ ਦੱਸੋ 15 ਗੁਣਾ 46 ਕਿੰਨਾ ਹੋਏਗਾ?
ਇਹ 690।
ਕਰ ਲਓਗੇ ਇੰਨੀ ਛੇਤੀ? ਮੈਨੂੰ ਨਹੀਂ ਲੱਗਦਾ, ਮੇਰੇ ਤੋਂ ਤਾਂ ਹੋਣਾ ਨਹੀਂ। ਤੁਸੀਂ ਮੇਬੀ ਕਰ ਲਓ, ਤੁਹਾਡੇ 'ਚ ਹੋਊਗਾ, ਪਰ ਇੰਨਾ ਤੇਜ਼ ਮੈਂ ਕੋਈ ਬੱਚਾ ਨਹੀਂ ਦੇਖਿਆ ਹੈਗਾ ਵੀ ਇੰਨੀ ਛੇਤੀ ਕੋਈ ਬੱਚਾ ਕੈਲਕੂਲੇਟ ਕਰ ਸਕਦਾ ਉਸ ਚੀਜ਼ ਨੂੰ, ਹਨਾ। ਅੱਛਾ, ਤੁਹਾਨੂੰ ਮੈਥਸ ਕਿਉਂ ਪਸੰਦ ਆ?
ਇਹ ਤਾਂ ਸਾਰਿਆਂ ਤੋਂ ਪਹਿਲਾਂ ਲੱਗੀ ਸੀ।
ਅੱਛਾ, ਠੀਕ ਹੈ, ਠੀਕ ਹੈ। ਡਰ ਤਾਂ ਨਹੀਂ ਲੱਗਦਾ ਮੈਥਸ ਕਰਨ ਲੱਗੇ ਤੁਹਾਨੂੰ?
ਨਹੀਂ।
ਨਹੀਂ ਲੱਗਦਾ? ਕਿਉਂਕਿ ਮੇਰੇ ਵਰਗਾ ਬੰਦਾ ਹੋਵੇ, ਮੈਂ ਤਾਂ ਦੇਖੋ ਸਿੱਧੀ ਗੱਲ ਆ, ਆਪਾਂ ਤਾਂ ਮੈਥ ਤੋਂ ਡਰਦੇ ਰਹੇ ਹਾਂ, ਹੁਣ ਤੱਕ ਵੀ ਡਰਦੇ ਰਹੇ ਹਾਂ। ਜਿੰਨੇ ਮੈਥ ਦੇ ਸਬਜੈਕਟ ਸਾਨੂੰ ਡਿਗਰੀ ਦੇ ਵਿੱਚ ਸੀਗੇ, ਉਹ ਤਾਂ ਰੱਬ ਦੇ ਨਾਂ ਨੂੰ ਨਿਕਲੇ ਨੇ। ਤੇ ਇਦਾਂ ਦਾ ਬੱਚਾ ਦੇਖ ਕੇ ਮੈਨੂੰ ਤਾਂ ਖੁਸ਼ੀ ਬਹੁਤ ਹੋ ਰਹੀ ਆ ਕਿ ਇੱਕ ਬੱਚਾ ਜਿਹੜਾ ਮੈਥ ਦੀ ਇੰਨੀ ਤੇਜ਼ ਕੈਲਕੂਲੇਸ਼ਨ ਕਰਦਾ ਕਿ ਤੁਸੀਂ ਸੋਚ, ਤੁਹਾਡੇ ਸਾਹਮਣੇ ਹੀ ਐਗਜ਼ਾਮਪਲ ਆ ਵੀ ਉਹ ਕੀ ਕਰਦਾ। ਅੱਛਾ, ਤੁਸੀਂ ਮੈਥ ਸਿੱਖਿਆ ਕਿਸ ਤੋਂ ਸੀਗਾ ਪਹਿਲੀ ਵਾਰ?
ਪ੍ਰਾਇਮਰੀ ਸਕੂਲ 'ਚ ਜਸਵੀਰ ਸਰ ਹੁੰਦੇ ਸੀਗੇ, ਉਹ ਟੇਬਲ ਦਿੰਦੇ ਹੁੰਦੇ ਸੀਗੇ। ਗਾਹਾਂ ਤੋਂ ਗਾਹਾਂ ਟੇਬਲ ਵਧੀ ਗਈ।
ਅੱਛਾ, ਵਧੀ ਗਏ ਗਾਹਾਂ ਤੋਂ ਗਾਹਾਂ। ਹੁਣ ਤੁਹਾਨੂੰ ਕੌਣ ਪੜਾਉਂਦਾ ਮੈਥਸ?
ਸ਼੍ਰੀ ਨਰੇਸ਼ ਕੁਮਾਰ ਸਰ।
ਅੱਛਾ, ਨਰੇਸ਼ ਕੁਮਾਰ ਸਰ ਪੜਾਉਂਦੇ ਨੇ।
ਹਾਂਜੀ।
ਮੇਰੀ ਗੱਲ ਹੋਈ ਸੀ ਸਰ ਨਾਲ ਫੋਨ ਤੇ ਜਦੋਂ ਮੈਂ ਤੁਹਾਡੇ ਕੋਲ ਆਉਣਾ ਸੀਗਾ।
ਤੁਹਾਨੂੰ ਵਧੀਆ ਲੱਗਦੇ ਨੇ ਸਰ?
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਮੈਨੂੰ ਸਰ ਦੱਸ ਰਹੇ ਸੀਗੇ ਕਿ ਤੁਹਾਨੂੰ ਟ੍ਰਿਕਸ ਆਉਂਦੀਆਂ ਨੇ ਕੁਛ, 11 ਦੀ, 21 ਦਾ ਪਹਾੜਾ, 31 ਦਾ ਪਹਾੜਾ, ਉਹ ਕੀ ਟ੍ਰਿਕ ਹੈ?
ਇਹ ਜਿਹੜਾ ਮੂਹਰਲਾ ਅੱਖਰ ਹੋਣਾ, ਉਹਦਾ ਟੇਬਲ ਪੜ੍ਹੀ ਜਾਣਾ, ਪਿੱਛੇ ਕਾਊਂਟਿੰਗ।
ਨਾਲ ਦੀ ਨਾਲ ਕਾਊਂਟਿੰਗ ਚੱਲੀ ਜਾਂਦੀ ਹੈ।
ਹਾਂਜੀ।
ਕਰਕੇ ਦਿਖਾਓਗੇ ਮੈਨੂੰ ਇੱਕ? 21 ਦਾ ਦਿਖਾਓ ਤਾਂ।
21 ਏਕਮ 21, 21 ਦੂਣਾ 42, 21 ਤਿੰਨ 63, 21 ਚੌਕਾ 84, 21 ਪੰਜਾ 105, 21 ਛਿੱਕਾ 126, 21 ਸੱਤਾ 147, 21 ਅੱਠਾ 168, 21 ਨੌ 189, 21 ਦਸ 210।
71 ਦਾ ਕਰ ਸਕਦਾ ਪੁੱਤ?
ਹਾਂਜੀ।
71 ਦਾ ਸੁਣਾਈਂ।
71 ਏਕਮ 71, 71 ਦੂਣਾ 142, 71 ਤੀਆ 213, 71 ਚੌਕਾ 283, 71 ਪੰਜਾ 355, 71 ਛਿੱਕਾ 484, 26, 71 ਸੱਤਾ 497, 71 ਅੱਠਾ 568, 71 ਨਾਇਆ 610, 71 ਦਸਾਂ 710।
ਕਿਆ ਬਾਤ ਹੈ। ਔਰ ਤੂੰ ਇਹ ਕੈਲਕੂਲੇਸ਼ਨ ਕਰਦਾ ਕਿਵੇਂ ਹੈ?
ਏਦਾਂ ਦੇ ਮੂਹਰੇ ਇਹ ਮੂਹਰਲਾ ਟੇਬਲ ਲਿਖੀ ਜਾਣਾ, ਪਿੱਛੇ ਕਾਊਂਟਿੰਗ।
ਪਿੱਛੇ ਵਾਲੀ ਕਾਊਂਟਿੰਗ ਕਿਵੇਂ ਕਰਦਾ? ਅੱਗੇ ਪਲੱਸ ਕਰਦਾ ਰਹਿਣਾ ਉਹਨੂੰ ਨਾਲ ਨਾਲ?
ਹਾਂਜੀ।
ਇਹ ਚੀਜ਼ ਕਰਨ ਨੂੰ ਤੁਹਾਨੂੰ ਅਗਰ ਜਿਵੇਂ ਬੱਚਾ ਦੱਸ ਰਿਹਾ ਹੈ, ਵੈਸੇ ਮੈਨੂੰ ਕਲੀਅਰਲੀ ਨਹੀਂ ਸਮਝ ਆਇਆ ਵੀ ਇਹ ਕਿਵੇਂ, ਕਿਉਂਕਿ ਮੇਰੇ ਤਾਂ ਉੱਤੇ ਦੀ ਜਾਣ ਵਾਲੀਆਂ ਗੱਲਾਂ ਨੇ, ਹਨਾ। ਬਟ ਜਿਵੇਂ ਉਹ ਬੱਚਾ ਦੱਸ ਰਿਹਾ ਹੈ, ਇਸ ਚੀਜ਼ ਨੂੰ ਕਰਨ ਲਈ ਵੀ ਤੁਹਾਨੂੰ ਟਾਈਮ ਚਾਹੀਦਾ ਆ। ਤੁਸੀਂ ਉਹ ਦੇਖੋ ਵੀ ਬੱਚੇ ਨੇ ਪੂਰਾ 10 ਤੱਕ ਦਾ ਸੁਣਾਇਆ ਆ, ਉਹ 10 ਤੱਕ ਦੀ ਮਤਲਬ ਇਨਟੂ 10 ਸੁਣਾਇਆ ਆ, ਤਾਂ ਇਹ ਦੇਖੋ ਵੀ ਉਸਨੇ ਇੱਕ ਵਾਰ ਵੀ ਉਸ ਚੀਜ਼ 'ਚ ਪੌਜ਼ ਨਹੀਂ ਲਿਆ, ਜਿਸ ਚੀਜ਼ ਕੈਲਕੂਲੇਟ ਕਰਨ ਨੂੰ ਤੁਹਾਨੂੰ ਕੈਲਕੂਲੇਟਰ ਕੱਢਣਾ ਪੈ ਸਕਦਾ। ਸੋ ਸਾਡੇ ਨਾਲ ਇਹਨਾਂ ਦੀ ਫੈਮਿਲੀ ਵੀ ਆ, ਇਹਨਾਂ ਦੇ ਮਦਰ ਨੇ, ਇਹਨਾਂ ਦੇ ਤਾਈ ਜੀ ਨੇ, ਇਹਨਾਂ ਦੀਆਂ ਦੋ ਸਿਸਟਰਸ ਵੀ ਸਾਡੇ ਨਾਲ ਨੇ। ਅੱਛਾ, ਇਹ ਟ੍ਰਿਪਲੇਟਸ ਨੇ, ਇਹ ਤਿੰਨੇ ਭੈਣਾਂ ਹਾਣ ਦੀਆਂ ਨੇ, ਤਿੰਨੋਂ ਨਾਈਨਥ ਨੇ। ਸਰਕਾਰੀ ਸਕੂਲ ਭਾਟਲਾ ਖੁਰਦ ਪਿੰਡ ਹੈ ਰਾਹੋਂ ਦੇ ਵਿੱਚ ਹੀ, Shaheed Bhagat Singh Nagar ਦੇ ਵਿੱਚ। ਤੇ ਇੱਥੇ ਸਰਕਾਰੀ ਸਕੂਲ ਦੇ ਵਿੱਚ, ਗਵਰਨਮੈਂਟ ਹਾਈ ਸਕੂਲ 'ਚ ਪੜ੍ਹਦੇ ਨੇ। ਤੇ ਇਹਨਾਂ ਦੇ ਸਰ ਨੇ ਜੋ ਆਪਣੇ ਨਰੇਸ਼ ਕੁਮਾਰ, ਨਰੇਸ਼ ਕੁਮਾਰ, ਰਾਈਟ?
ਹਾਂਜੀ।
ਨਰੇਸ਼ ਕੁਮਾਰ ਨਾ ਸਰ ਦਾ ਨਾਮ?
ਹਾਂਜੀ।
ਨਰੇਸ਼ ਕੁਮਾਰ ਜੀ ਨੇ, ਉਹਨਾਂ ਨੇ ਦੇਖੋ ਬੱਚੇ ਨੂੰ ਆ ਕੇ ਦੇਖਿਆ ਕਿ ਬੱਚਾ ਇੰਨਾ ਜ਼ਿਆਦਾ ਕੈਲਕੂਲੇਟ ਕਰ ਰਿਹਾ ਆ। ਔਰ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਫੋਨ ਤੇ, ਉਹਨਾਂ ਨੇ ਦੱਸਿਆ ਕਿ ਉਹ ਇਹ 1 ਸਾਲ ਤੋਂ ਉਹਨਾਂ ਦੇ ਮਗਰ ਫਿਰਦੀ ਰਹੀ ਹੈ ਇੱਕ ਕਾਪੀ ਲੈ ਕੇ। ਉਹਨਾਂ ਨੇ ਨਹੀਂ ਧਿਆਨ ਦਿੱਤਾ। ਉਹ ਕਹਿੰਦੇ ਵੀ ਹੋ ਸਕਦਾ ਚਲੋ ਬੱਚਾ ਕੀ ਪਤਾ ਮੇਰੇ ਨਾਲ ਕਿਉਂ ਇੰਨੀ ਗੱਲ ਕਰਨਾ ਚਾਹੁੰਦਾ, ਕਿ ਉਹ ਹਰੇਕ ਬੰਦਾ ਕਹਿੰਦਾ ਵੀ ਆਪਾਂ ਨੂੰ ਨਹੀਂ ਪਤਾ ਬੰਦੇ ਦੇ ਵਿੱਚ ਕੀ ਟੈਲੈਂਟ ਆ। ਫਿਰ ਉਹਨਾਂ ਨੇ ਇੱਕ ਦਿਨ ਵਾਕਈ ਇਹਨੂੰ ਚੈੱਕ ਕੀਤਾ, ਕਿਉਂਕਿ ਇਹਨੇ ਕਲਾਸ ਦੇ ਵਿੱਚ ਕੋਈ ਇਦਾਂ ਦਾ ਜਵਾਬ ਦਿੱਤਾ ਜਿਹੜਾ ਸਰ ਨੇ ਅਜੇ ਬੋਰਡ ਤੇ ਲਿਖਿਆ ਹੀ ਸੀ। ਸਰ ਕਹਿੰਦੇ ਤੂੰ ਇਹ ਕਿਵੇਂ ਕੀਤਾ? ਕਹਿੰਦੀ ਸਰ ਇਹ ਤਾਂ ਮੈਨੂੰ ਸਾਰੇ ਆਉਂਦੇ ਨੇ ਜੋ ਤੁਸੀਂ ਕਰਾ ਰਹੇ ਹੋ। ਫਿਰ ਸਰ ਨੇ ਇਹਦੀ ਕਾਪੀ ਚੈੱਕ ਕੀਤੀ ਤੇ ਦੇਖਿਆ ਵੀ ਇਹਨੇ ਉਹ ਫਾਰਮੂਲੇ ਆਪ ਤਿਆਰ ਕੀਤੇ ਨੇ ਜਾਂ ਕਿਵੇਂ ਵੀ ਕੀਤੇ, ਉਹਨਾਂ ਨੂੰ ਸਾਰੇ ਟੇਬਲ। ਤੈਨੂੰ ਕਿੱਥੇ ਤੱਕ ਦੇ ਟੇਬਲ ਆਉਂਦੇ ਨੇ ਪੁੱਤ?
460।
460 ਤੱਕ ਦੇ ਇਹਨੂੰ ਸਾਰੇ ਟੇਬਲ ਆਉਂਦੇ ਨੇ।
ਤੁਸੀਂ ਇਹ ਦੇਖੋ ਵੀ ਇੰਨੇ ਜ਼ਿਆਦਾ ਟੇਬਲ ਯਾਦ ਕਰਨੇ ਇਹ ਬਹੁਤ ਵੱਡੀ ਗੱਲ ਹੈ, ਤੁਹਾਡੇ ਮੇਰੇ ਵਰਗਾ ਨਹੀਂ ਕਰ ਸਕਦਾ। ਕਰਨਾ ਬਹੁਤ ਹੀ ਜ਼ਿਆਦਾ, ਮਤਲਬ ਆਪਾਂ ਨੂੰ ਉਹ ਲੱਗਦਾ ਕਿ ਹਾਂ ਵੀ ਇਹ ਆਪਾਂ ਉਹ ਕਰ ਸਕਦੇ ਹਾਂ। 459 ਦਾ ਟੇਬਲ ਸੁਣਾਏਗਾ ਪੁੱਤ ਮੈਨੂੰ?
ਹਾਂਜੀ।
ਸੁਣਾਓ।
459, 918, 1377, 1836, 2295, 2754, 3100, 3213, 3672, 4131, 4590।
ਦੇਖ ਲਓ ਜੀ, ਇਹ ਇਸ ਬੱਚੇ ਦਾ ਟੈਲੈਂਟ ਹੈ ਜੋ ਤੁਹਾਨੂੰ ਕੈਲਕੂਲੇਟਰ ਖੋਲ੍ਹਣ ਤੇ ਮਜਬੂਰ ਕਰੂਗਾ। ਇਹ ਬੱਚੇ ਲਈ ਸੋਚਣ ਨੂੰ ਇੱਕ ਸਕਿੰਟ ਤੋਂ ਵੀ ਘੱਟ ਦਾ ਟਾਈਮ ਲੈ ਕੇ ਉਹ ਸਾਰਾ ਟੇਬਲ ਸੁਣਾਤਾ ਹੈ। ਇਹ ਹੈ ਜੀ ਇਸ ਬੱਚੇ ਦਾ ਟੈਲੈਂਟ। ਮੈਂ ਚਾਹੂੰਗਾ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰਾਂ ਤੱਕ ਵੀ ਪਹੁੰਚੇ ਤੇ ਸਾਰਿਆਂ ਨੂੰ ਪਤਾ ਲੱਗੇ ਵੀ ਹਾਂ ਵੀ ਸਾਡੇ ਬੱਚੇ ਇੰਨੇ ਟੈਲੈਂਟਡ ਹੈਗੇ ਨੇ। ਵੀ ਦੇਖੋ ਤੁਸੀਂ, ਇਸ ਬੱਚੇ ਨੂੰ ਇੱਕ ਗੋਡ ਗਿਫਟ ਮਿਲਿਆ ਹੋਇਆ ਕੈਲਕੂਲੇਟ ਕਰਨਾ। ਮੈਂ ਤਾਂ ਇਸ ਬੱਚੇ ਨੂੰ ਇੱਕ ਹਿਊਮਨ ਕੈਲਕੂਲੇਟਰ ਕਹੂੰਗਾ ਕਿਉਂਕਿ ਹੈਗਾ ਆ। ਆਪਾਂ ਹੁਣ ਦੇਖ ਚੁੱਕੇ ਹਾਂ, ਆਪਾਂ ਕੁਐਸਚਨ ਵੀ ਪੁੱਛੇ, ਬੱਚੇ ਨੇ ਟੇਬਲਸ ਵੀ ਸੁਣਾਏ। ਤੇ ਮੈਂ ਇਹਨਾਂ ਦੇ ਮਦਰ ਨੂੰ ਇੱਕ ਗੱਲ ਪੁੱਛਣਾ ਚਾਹੂੰਗਾ, ਤੁਹਾਨੂੰ ਕਦੇ ਇਸ ਬੱਚੇ ਤੋਂ ਪ੍ਰੋਬਲਮ ਤਾਂ ਨਹੀਂ ਹੋਈ ਵੀ ਸਿਰਫ ਇਹ ਮੈਥ ਦੇ ਵਿੱਚ ਇੰਨੀ ਹੈ, ਜਾਂ ਕਿਸੇ ਨੇ ਹੋਰ ਕਿਹਾ ਹੋਵੇ ਕਦੇ ਕੁਛ?
ਨਹੀਂ ਨਹੀਂ, ਕੁਛ ਨਹੀਂ ਲੱਗਦਾ, ਵਧੀਆ ਲੱਗਦਾ ਹੈ, ਟੇਬਲ ਕਰਦੀ ਰਹਿੰਦੀ ਹੈ, ਪਹਾੜੇ ਯਾਦ ਕਰਕੇ।
ਪਹਾੜੇ ਯਾਦ ਕਰਦੇ ਰਹਿੰਦੇ ਆ ਨਾ ਸਾਰੇ। ਗਿਫਟਡ ਚਾਈਲਡ ਹੈ।
ਇਹਨੂੰ ਖੁਸ਼ੀ ਮਿਲਦੀ ਹੈ ਕਿ ਜੋ ਵੀ ਹੈ ਨਾ ਪਹਾੜੇ ਪੜ੍ਹ ਕੇ ਇਹਨੂੰ ਖੁਸ਼ੀ ਹੁੰਦੀ, ਖੁਸ਼ ਹੁੰਦੀ ਹੈ ਇਸ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ। ਤੈਨੂੰ ਇੰਜੋਏ ਲੱਗਦਾ ਫਿਰ ਮੈਥ ਕਰਨਾ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਚਲੋ, ਮੈਂ ਤੁਹਾਨੂੰ ਸਾਰਿਆਂ ਨੂੰ ਹੋਰ ਵੀ ਕਹੂੰਗਾ ਕਿ ਤੁਸੀਂ ਪਲੀਜ਼ ਇਦਾਂ ਦੇ ਬੱਚੇ ਨੂੰ ਆ ਕੇ ਸਪੋਰਟ ਜ਼ਰੂਰ ਕਰੋ, ਕਿਉਂਕਿ ਟੈਲੈਂਟ ਹੈ ਇਹ। ਟੈਲੈਂਟ ਬਹੁਤ ਵਧੀਆ ਤਰੀਕੇ ਨਾਲ ਮੈਥ ਦੇ ਵਿੱਚ, ਇਹਨੂੰ ਹੋਰ ਵੀ ਅੱਗੇ ਵਧਣ ਦਾ ਉਤਸ਼ਾਹ ਦਿਓ, ਕਿਉਂਕਿ ਹੁਣ ਅੱਜ ਅਸੀਂ ਆਏ ਹਾਂ, ਕੱਲ੍ਹ ਨੂੰ ਅਗਰ ਕੋਈ ਹੋਰ ਵੀ ਆਉਂਦਾ ਤਾਂ ਇਸ ਬੱਚੇ ਦਾ ਉਤਸ਼ਾਹ ਵਧਾਉਣ ਲਈ ਜ਼ਰੂਰ ਆਓ। ਤੇ ਜੇ ਆਪਾਂ ਇਸ ਬੱਚੇ ਦਾ ਉਤਸ਼ਾਹ ਵਧਾਵਾਂਗੇ ਤਾਂ ਹੀ ਇਹ ਬੱਚਾ ਅੱਗੇ ਜਾ ਕੇ ਸਾਡੀ ਜਿਹੜੀ ਪੰਜਾਬ ਦੀ ਤਰੱਕੀ ਆ, ਕਿਤੇ ਨਾ ਕਿਤੇ ਬੱਚਾ ਇਹ ਜ਼ਰੂਰ ਵਧੀਆ ਤਰੀਕੇ ਨਾਲ ਯੋਗਦਾਨ ਪਾਊਗਾ ਤੇ ਆਪ ਵੀ ਬੱਚਾ ਬਹੁਤ ਸਕਸੈਸ ਹੋਊਗਾ। ਤੇ ਮੈਂ ਇਸੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।